ਜਨਾਬ ਸਪੀਕਰ, ਮੈਂ ਤੁਹਾਡਾ ਬੜਾ ਮਸ਼ਕੂਰ ਤੇ ਮਮਨੂਨ ਹੈ ਕਿ ਤੁਸੀਂ ਜੋ ਮੇਰੇ ਬੜੇ ਕਾਬਿਲ ਤੇ ਬੜੇ ਫਾਜ਼ਲ ਦੋਸਤ ਅਸ਼ਵਨੀ ਸ਼ਰਮਾ ਜੀ ਨੇ ਜੋ ਪੰਜਾਬ ਦੀਆਂ ਜੋ ਫਲੱਡ ਸਿਚੁਏਸ਼ਨ ਹੈ, ਉਹਦੇ ਇਤਬਾਰ ਨਾਲ ਜੋ ਪ੍ਰਸਤਾਵ, ਜੋ ਨਿੰਦਾ ਦਾ ਮਤਾ ਲੈ ਕੇ ਆਏ, ਤੁਸੀਂ ਮੈਨੂੰ ਇਸ ਤੇ ਬੋਲਣ ਦਾ ਮੌਕਾ ਦਿੱਤਾ। ਸਪੀਕਰ ਸਾਹਿਬ, ਮੈਂ ਇਸ ਮਤੇ ਤੇ ਬੋਲਣ ਤੋਂ ਪਹਿਲਾਂ ਸਿਰਫ ਇੱਕ ਮਿੰਟ ਵਾਸਤੇ, ਕਿਉਂਕਿ ਇਹ ਜਿਹੜੇ ਪੰਜਾਬ ਦੇ ਫਲੱਡ ਹੈ, ਪੰਜਾਬ ਦੀਆਂ ਕਮਜ਼ੋਰੀਆਂ ਹੈ, ਪੰਜਾਬ ਸਰਕਾਰ ਦੀਆਂ ਨਾਕਾਮੀਆਂ ਹੈ, ਉਹ ਪੰਜਾਬ ਦੇ ਫਾਈਨੈਂਸ ਨਾਲ ਜੁੜੀਆਂ ਹੋਈਆਂ, ਤਾਂ ਮੈਂ ਥੋੜਾ ਜਿਹਾ ਇਸ ਤੇ ਤਮਹੀਦ ਬੰਨ੍ਹ ਕੇ ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਜਨਾਬ ਸਪੀਕਰ, ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੋ ਪੰਜਾਬ ਬੀਜੇਪੀ ਪਾਰਟੀ ਹੈ, ਇਹਦੀ ਜਿਹੜੀ ਸਿਆਸਤ ਹੈ ਔਰ ਇਸ ਸਿਆਸਤ ਦਾ ਜੋ ਮਰਕਜ਼ ਹੈ ਔਰ ਮਹਿਵਰ ਹੈ, ਉਹ ਸਿਰਫ ਇੱਕੋ ਇੱਕੋ ਹੀ ਚੀਜ਼ ਤੇ ਹੈ ਕਿ ਪੰਜਾਬੀ ਜਿਹੜਾ ਹੈ ਇੱਜ਼ਤ ਦੀ ਰੋਟੀ ਖਾ ਸਕੇ, ਪੰਜਾਬੀ ਜਿਹੜਾ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਚੱਕ ਕੇ ਤੇ ਧੌਣ ਅਕੜਾ ਕੇ ਚੱਲ ਸਕੇ, ਸਾਡੀਆਂ ਜਿਹੜੀਆਂ ਬੇਟੀਆਂ, ਸਾਡੀਆਂ ਧੀਆਂ, ਉਹਨਾਂ ਦੇ ਹੱਥਾਂ ਵਿੱਚ ਡਿਗਰੀਆਂ ਤੇ ਨੌਕਰੀਆਂ ਹੋਣ, ਸਾਡਾ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਆਪਣੇ ਪੈਰਾਂ ਤੇ ਖੜਾ ਹੋਵੇ, ਪੰਜਾਬ ਦਾ ਜਿਹੜਾ ਮਜ਼ਦੂਰ ਹੈ, ਇਹ ਪੰਜਾਬ ਦਾ ਮਜ਼ਦੂਰ ਇਹ ਖੁਦ ਕਫੀਲ ਹੋਵੇ, ਪੰਜਾਬ ਦਾ ਵਪਾਰੀ ਜਿਹੜਾ ਹੈ ਇਹ ਖੁਸ਼ਹਾਲ ਹੋਵੇ ਤੇ ਜਿਹੜੀਆਂ ਬਹਾਰਾਂ ਪੰਜਾਬ ਤੋਂ ਰੁੱਸ ਕੇ ਚਲੀਆਂ ਗਈਆਂ, ਉਹ ਬਹਾਰਾਂ ਇੱਕ ਵਾਰੀ ਫੇਰ ਪੰਜਾਬ ਦੇ ਵਿੱਚ ਲੌਟ ਕੇ ਆਉਣ। ਇਹ ਬੀਜੇਪੀ ਪਾਰਟੀ ਦਾ ਸਿਆਸਤ ਦਾ ਮਰਕਜ਼ ਤੇ ਮਕਸਦ ਹੈ। ਸਪੀਕਰ ਸਾਹਿਬ, ਮੈਂ ਇਹ ਵੀ ਵਾਜ਼ਿਹ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਨਾਲ ਬੀਜੇਪੀ ਪਾਰਟੀ ਦੀ ਕੋਈ ਦੁਸ਼ਮਣੀ ਨਹੀਂ ਹੈ, ਸਾਡਾ ਕਾਂਗਰਸ ਨਾਲ ਕੋਈ ਮੁਕਾਬਲਾ ਨਹੀਂ ਹੈ ਔਰ ਜਿਹੜਾ ਪੰਜਾਬ ਦਾ ਤੇ ਹਿੰਦੁਸਤਾਨ ਦਾ ਮੁਕਾਬਲਾ ਹੈ ਔਰ ਜਿਹੜਾ ਕਿਸੇ ਦਿਨ ਸਾਡਾ, ਸਪੀਕਰ ਸਾਹਿਬ, ਪੇਚਾ ਪੈਣਾ ਹੈ, ਤਾਂ ਉਹ ਚੀਨ ਨਾਲ ਪੈਣਾ, ਉਹ ਰੂਸ ਨਾਲ ਪੈਣਾ, ਉਹ ਤਾਈਵਾਨ ਦੇ ਨਾਲ ਪੈਣਾ, ਉਹ ਤੁਰਕੀ ਦੇ ਨਾਲ ਪੈਣਾ। ਬੀਜੇਪੀ ਪਾਰਟੀ ਹਿੰਦੁਸਤਾਨ ਦੇ ਵਿੱਚ ਇੱਕ ਐਸਾ ਸਮਾਜ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਿਹੜਾ ਕਿ ਰੂਸੀਆਂ ਦੇ ਤੇ ਚੀਨੀਆਂ ਦਾ ਤੇ ਤੁਰਕਾਂ ਦਾ ਮੁਕਾਬਲਾ ਕਰ ਸਕੇ। ਸਾਡੇ ਬੱਚੇ ਵਿੱਦਿਆ ਦੇ ਇਤਬਾਰ ਨਾਲ, ਕਾਬਲੀਅਤ ਦੇ ਇਤਬਾਰ ਨਾਲ, ਇਹ ਜਿਹੜਾ ਟਰੰਪ ਰੋਜ਼ ਸਾਨੂੰ ਧਮਕੀਆਂ ਦਿੰਦਾ ਹੈ, ਲਲਕਾਰੇ ਮਾਰਦਾ ਹੈ, ਕਿਤੇ ਟੈਰਿਫ ਲਾ ਦਿੰਦਾ ਹੈ, ਕਿਤੇ ਵੀਜ਼ਿਆਂ ਤੇ ਪਾਬੰਦੀ ਲਾ ਦਿੰਦਾ ਹੈ, ਇਹ ਸਾਰਾ ਜਿਹੜਾ ਮਰਕਜ਼ ਹੈ ਇਹ ਹਿੰਦੁਸਤਾਨ ਦੇ ਅਰਥਚਾਰੇ ਤੇ ਫਾਈਨੈਂਸ ਨਾਲ ਜੁੜਿਆ ਹੋਇਆ ਹੈ। ਸਪੀਕਰ ਸਾਹਿਬ, ਜੇ ਕੋਈ ਫਾਈਨੈਂਸ ਮਿਨਿਸਟਰ ਪੰਜਾਬ ਦਾ ਬਣ ਜੇ ਤਾਂ ਉਹਦੇ ਕੋਲੇ ਪੈਸੇ ਨਾ ਹੋਣ, ਜਿਵੇਂ ਅੱਜ ਸਰਕਾਰ ਕੋਲੇ ਨਹੀਂ ਹੈ, ਤਾਂ ਫਿਰ ਕੱਟ ਕਿੱਥੇ ਲੱਗਦੇ ਆ? ਕੱਟ ਲੱਗਦੇ ਆ ਐਜੂਕੇਸ਼ਨ ਦੇ ਵਿੱਚ, ਕਿਉਂਕਿ school education, higher education, medical education, technical education, ਤੁਹਾਡੀਆਂ ਐਗਰੀਕਲਚਰ ਯੂਨੀਵਰਸਿਟੀਜ਼, ਜੇ ਇਹਨਾਂ ਦੇ ਵਿੱਚ ਕੱਟ ਲੱਗਣਗੇ ਤਾਂ ਸਾਡਾ ਸਭ ਤੋਂ ਕੀਮਤੀ, ਸਭ ਤੋਂ ਸਾਡਾ ਪਿਆਰਾ ਅਸਾਸਾ ਕੀ ਹੈ? ਸਾਡੇ ਧੀਆਂ ਪੁੱਤ ਹੈ, ਸਾਡੇ ਬੱਚੇ ਹੈ, ਜਿਹਨੂੰ ਹਿੰਦ ਜਿਹਨੂੰ ਅੰਗਰੇਜ਼ੀ ਚ ਅਸੀਂ ਹਿਊਮਨ ਰਿਸੋਰਸ ਕਹਿ ਦਿੰਦੇ ਆ। ਜੇ ਸਾਡਾ ਹਿਊਮਨ ਰਿਸੋਰਸ ਵੀਕ ਹੋ ਗਿਆ ਤਾਂ ਪੰਜਾਬ ਖੁਦ ਬੇ ਖੁਦ ਕਮਜ਼ੋਰ ਹੋ ਗਿਆ। ਜੇ ਫਾਈਨੈਂਸ ਮਿਨਿਸਟਰ ਕੋਲੇ ਪੈਸੇ ਹੈ ਨਹੀਂ ਤਾਂ ਅਗਲਾ ਕੱਟ ਕਿੱਥੇ ਲੱਗੂਗਾ? ਇਹ ਹਸਪਤਾਲਾਂ 'ਚ ਲੱਗੂਗਾ, ਡਾਕਟਰਾਂ ਤੇ ਲੱਗੂਗਾ, ਦਵਾਈ ਤੇ ਲੱਗੂਗਾ, ਕਿਉਂਕਿ ਸਭ ਤੋਂ ਜ਼ਿਆਦਾ ਨਫਰੀ ਉਹਦੀ ਹੁੰਦੀ ਹੈ। ਇਸ ਕਰਕੇ ਸਪੀਕਰ ਸਾਹਿਬ, ਵੈਸੇ ਤਾਂ ਪੰਜਾਬ ਦੇ ਹਾਲਾਤ ਜਿਹੜੇ ਹੈ ਇਹ ਸਾਲਾਂ ਸਾਲ ਤੋਂ ਗੰਭੀਰ ਰਹੇ ਹੈ, ਪਰ ਜਿੰਨੇ ਗੰਭੀਰ ਅੱਜ ਹੈ, ਐਦੋਂ ਪਹਿਲਾਂ ਸਪੀਕਰ ਸਾਹਿਬ ਇਹ ਕਦੀ ਵੀ ਨਹੀਂ ਹੋਏ। ਔਰ ਜੇ ਮੈਂ ਤੁਹਾਨੂੰ ਯਾਦ ਕਰਾਉਂਦਾ ਜਾਵਾਂ, ਔਰ ਇਹ ਗੰਭੀਰ ਜੇ ਹਰਿਆਣੇ ਦੇ ਨਾਲ, ਸਪੀਕਰ ਸਾਹਿਬ, ਇਹ ਐਜੂਕੇਸ਼ਨ ਦਾ ਲਿਹਾਜ਼ ਜਿਹੜਾ ਮੈਂ ਕਹਿ ਰਿਹਾ, ਇਸ ਸਾਲ ਯੂਪੀਐਸਸੀ ਦਾ ਇਮਤਿਹਾਨ ਦੇ ਰਿਜ਼ਲਟ ਆਏ, ਹਰਿਆਣੇ ਦੇ ਅਠਤਾਲੀ ਬੱਚੇ ਯੂਪੀਐਸਸੀ ਦੇ ਵਿੱਚ ਸਿਲੈਕਟ ਹੋ ਗਏ। I A S, I P S, I R S, railway service, revenue service, ਜਿੰਨਾ ਵੀ ਹੁੰਦਾ ਹੈ, ਪੰਜਾਬ ਦੇ ਕੇਵਲ ਪੰਜ ਬੱਚੇ ਜਿਹੜੇ ਹੈ ਇਹਦੇ ਵਿੱਚ। ਇਹ ਇਹ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਹੈ ਸਪੀਕਰ ਸਾਹਿਬ, ਔਰ।